ਵਿੱਚ। ਉਹ ਟਰੈਕਟਰ ਕਢਾ ਦਿਓ ਆ ਕੇ। ਗਈ, ਗਈ ਅੱਗ। ਬਸੋਂ ਬਾਹਰ ਹੋ ਗਈ। ਸਾਰੀ ਕਣਕ ਖੜੀ ਸੀ ਹਰਦੀਪ ਬਾਈ ਦੀ। ਗਈ। ਓਏ, ਹੋ ਪੈ ਗਈ। ਓਏ ਆ ਜਾਓ ਓਏ, ਓਏ ਆ ਜਾਓ ਓਏ। ਉਹ ਪਾਣੀ ਦੀ ਟੈਂਕੀ, ਭੈਣ ਚੋਦਾ ਪਾਣੀ ਦੀ ਟੈਂਕੀ ਦੀ ਪਾਈਪ ਲਹਿ ਗਈ। ਉਹ ਨਹੀਂ ਲੱਗੀ। ਓ ਲਿਆ ਬਗੀਚੇ, ਓ ਲਿਆ, ਖੜ ਗਈ। ਲੈ, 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 ਖੜ ਗਈ ਇੱਕ। ਨੱਪ। ਓ ਪਈ ਵਾਹ ਦੇ, ਪਈ ਆਏ। ਓ ਪਈ ਵਾਹ ਦੇ ਓਏ। ਓਏ, ਓ ਖਬੋ ਲਿਆ ਟਰੈਕਟਰ ਜਾਏ। ਓ ਪਈ ਵਾਹ ਦੇ। ਓ ਪਈ ਵਾਹ ਦੇ, ਪਈ ਓਏ। ਓ ਪਈ ਵਾਹ ਦੇ। ਸਾਰੀ ਕਣਕ ਹਰਦੀਪ ਦੀ ਖੜੀ ਇੱਥੇ। ਆ ਟਰੈਕਟਰ ਖਬੋ ਦੂਗਾ, ਟਰੈਕਟਰ ਨਾ ਛੱਡ ਦੇ ਵਿੱਚ। ਆ ਬਾਈ ਦੀ ਕਣਕ ਆ, ਜਿਹੜਾ ਟਰੈਕਟਰ ਚਲਾਈ ਜਾਂਦਾ ਮੈਂਸੀ ਲੋਟੂ ਕਾ, ਇਹਦੀ ਵਿਚਾਰੇ ਦੀ ਸਾਰੀ ਕਣਕ ਖੜੀ ਆ। ਪਾ ਹੋ ਗਈ। ਕਰ ਲਗੇ ਕੰਟਰੋਲ, ਸਕੇ ਤਾਂ ਸੀ ਵੀ ਟਰੈਕਟਰ ਵਿੱਚ ਸੜਨਗੇ। ਟਰੈਕਟਰ ਖੇਤੇ ਬਾਹਰ ਆ, ਪਤਾ ਨਹੀਂ ਕੋਈ ਕਿਤੋਂ ਖੁੱਭ ਹੋਇਆ ਇੱਕ ਟਰੈਕਟਰ, ਟਰੈਕਟਰ ਖੁੱਭ ਗਿਆ ਉਹਦਾ ਵਿੱਚ, ਨਿਕਲ ਗਿਆ। ਆ ਵੇਖੋ, ਵੇਖੋ ਕਿੰਨੇ ਟਰੈਕਟਰ ਫਿਰਦੇ। ਹਜੇ ਅੱਧੇ ਟਰੈਕਟਰ ਦਾ ਪਤਾ ਹੀ ਨਹੀਂ ਕਿੱਥੇ ਕਿੱਥੇ ਫਿਰਦੇ। ਇਹ ਆਪਣੇ ਸੰਸਾਰ ਵਾਲੇ ਵਾਹਣ ਦੇ ਵਿੱਚ ਫਿਰਦੇ ਆ ਇਸ ਟਾਈਮ, ਸੰਸਾਰ ਵਾਲੇ ਵਾਹਣ ਦੇ ਵਿੱਚ। ਹਾਂ, ਬੁਝਾ ਦਿਓ ਆਹ ਲੱਗ ਕੇ। ਉਹ ਲਿਆਵਾ ਟੈਂਕੀ, ਪਾਣੀ ਦੀ ਟੈਂਕੀ ਲਿਆਵਾ। ਇੱਕ ਇਹਦੀਆਂ ਲਾਈਟਾਂ ਛੱਡ ਕੇ ਰੱਖੋ ਸਾਰੇ ਟਰੈਕਟਰਾਂ ਦੀਆਂ, ਦੀਂਹਦਾ ਹੀ ਨਹੀਂ ਧੂਏਂ ਦੇ ਵਿੱਚ। ਸ਼ੁਕਰ ਆ ਪਈ ਤਾਂ ਕਿ ਕੰਟਰੋਲ ਹੋ ਗਈ ਥੋੜੀ ਜਿਹੀ, ਪਈ ਬਹੁਤ ਸੀ। ਉਹ ਲਾਈਟਾਂ ਛੱਡ ਕੇ ਰੱਖੋ, ਲਾਈਟਾਂ। ਹਨੇਰੇ ਦੇ ਵਿੱਚ ਦੀਂਹਦਾ ਨੀਗਾ। ਟਰੈਕਟਰ ਨਾ ਮਾਰ ਦਿਓ ਜੀ। ਉਹ ਲਾਈਟਾਂ ਛੱਡ ਕੇ ਰੱਖ, ਲਾਈਟਾਂ। ਆ ਬਾਈ ਸਾਰੀ ਕਣਕ ਖੜੀ ਅਗਲੇ ਪਾਸੇ। ਉਹ ਲਾਈਟਾਂ ਵੀ ਛੱਡ ਕੇ ਰੱਖੋ, ਲਾਈਟਾਂ, ਲਾਈਟਾਂ ਵੀ ਜਗਾ ਕੇ ਰੱਖੋ। ਸ਼ੁਕਰ ਆ ਕੰਟਰੋਲ ਹੋ ਗਈ, ਪਰ ਸੜਕ ਟੱਪੂਗੀ ਮੈਨੂੰ ਲੱਗਦਾ। ਸੜਕ ਦੇ ਉੱਤੇ ਆ ਸਾਰੀ ਕਣਕ ਖੜੀ ਹੈ। ਆ ਕਣਕ ਦੇ ਜਮਾਂ ਕੋਲੇ ਆ ਗਈ ਸੀ, ਕਣਕ ਦੇ ਜਮਾਂ ਨਾਲ ਆ ਗਈ ਸੀ। ਇੱਥੇ ਦੀਂਹਦਾ ਕੋਈ ਨਹੀਂ ਸੜਕ ਤੋਂ ਕੁਛ ਵੀ, ਕੋਈ ਟਰੈਕਟਰ ਨਹੀਂ ਦੀਂਹਦਾ ਕਿਸੇ ਨੂੰ। ਪਿੰਡ ਮਹਾਰਾਜ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਓਹੋ।
ਬਸ।